Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਤੁਹਾਨੂੰ C B S E recruitment ਦੋ ਹਜ਼ਾਰ ਪੱਚੀ ਬਾਰੇ ਦੱਸਣ ਜਾ ਰਹੀ ਹਾਂ, ਜੋ ਕਿ ਗਰੁੱਪ A, B, C ਦੀਆਂ ਪੋਸਟਾਂ ਆਈਆਂ ਨੇ। ਇਸ ਵਿੱਚ Central Board of Secondary Education ਵੱਲੋਂ ਜੋ assistant secretary, assistant professor, assistant director, ਇਸ ਤੋਂ ਬਿਨਾਂ account officer, superintendent, junior translation officer, junior accountant, junior assistant ਦੀ ਪੋਸਟਾਂ ਆਈਆਂ ਨੇ। ਟੋਟਲ ਇੱਕ ਸੌ ਚੌਵੀ ਪੋਸਟਾਂ ਰਿਲੀਜ਼ ਹੋਈਆਂ ਨੇ। ਸੈਲਰੀ ਇਸ ਵਿੱਚ ਪੇ ਲੈਵਲ ਸੈਕਿੰਡ ਤੋਂ ਲੈ ਕੇ ਪੇ ਲੈਵਲ ਦਸ ਸੱਤ C P S ਦੀ ਰਹਿਣ ਵਾਲੀ ਆ। ਇਹ ਜੋ ਪੋਸਟਾਂ ਨੇ ਜੋ ਅਪਲਾਈ ਹੋਣੀਆਂ ਕਾਫੀ ਟਾਈਮ ਤੋਂ ਸਟਾਰਟ ਸੀ, ਇਸ ਦੀ ਡੇਟ ਜੋ ਲਾਸਟ ਐਕਸਟੈਂਡ ਕਰ ਦਿੱਤੀ ਗਈ ਆ ਸਤਾਈ ਦਸੰਬਰ ਦੋ ਹਜ਼ਾਰ ਪੱਚੀ। ਇਸ ਦੀ ਫੀਸ ਦੀ ਵੀ ਇੱਥੇ ਅਪਲਾਈ ਕਰਨ ਦੀ ਲਾਸਟ ਡੇਟ ਆ ਸ਼ਾਮ ਬਾਰਾਂ ਵਜੇ ਤੱਕ। ਇਸ ਵਿੱਚ ਐਸਸੀ, ਐਸਟੀ, ਪੀਡਬਲਯੂਡੀ ਤੇ ਐਕਸ ਸਰਵਿਸਮੈਨ ਵੂਮੈਨਸ ਨੂੰ ਸਾਰੀਆਂ ਪੋਸਟਾਂ ਦੀ ਢਾਈ ਸੌ ਰੁਪਏ ਫੀਸ ਰੱਖੀ ਗਈ ਆ, ਪਰ ਜਨਰਲ ਤੇ ਓਬੀਸੀ ਕਾਸਟ ਲਈ ਗਰੁੱਪ ਏ ਦੀਆਂ ਪੋਸਟਾਂ ਲਈ ਸਤਾਰਾਂ ਸੌ ਪੰਜਾਹ, ਗਰੁੱਪ ਬੀ ਦੇ ਲਈ ਇੱਕ ਹਜ਼ਾਰ ਰੁਪਿਆ ਤੇ ਗਰੁੱਪ ਸੀ ਲਈ ਵੀ ਇੱਕ ਹਜ਼ਾਰ ਰੁਪਿਆ ਜੋ ਫੀਸ ਰੱਖੀ ਗਈ ਆ। ਇਸ ਵਿੱਚ ਤੁਹਾਡਾ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੋਣਾ, written examination, computer based skill test, interview, then document verification ਤੇ ਮੈਡੀਕਲ ਤੋਂ ਬਾਅਦ ਤੁਹਾਡੀ ਇਸ ਵਿੱਚ ਪੋਸਟ ਹੋਵੇਗੀ। Then qualification ਦੀ ਗੱਲ ਕਰ ਲਈ ਤਾਂ ਅਸਿਸਟੈਂਟ ਸੈਕਟਰੀ ਲਈ ਤੁਹਾਡੇ ਕੋਲ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ। ਅਸਿਸਟੈਂਟ ਪ੍ਰੋਫੈਸਰ, ਡਾਇਰੈਕਟਰ ਲਈ ਅਕੈਡਮਿਕ ਪੋਸਟ ਗ੍ਰੈਜੂਏਸ਼ਨ ਤੇ ਟ੍ਰੇਨਿੰਗ ਵਾਲੇ ਲਈ ਵੀ ਪੋਸਟ ਗ੍ਰੈਜੂਏਸ਼ਨ ਪਚਵੰਜਾ ਪਰਸੈਂਟ ਮਾਰਕਸ ਨਾਲ ਹੋਣੀ ਜ਼ਰੂਰੀ ਆ। ਅਸਿਸਟੈਂਟ ਪ੍ਰੋਫੈਸਰ, ਅਸਿਸਟੈਂਟ ਡਾਇਰੈਕਟਰ ਲਈ ਵੀ ਪੋਸਟ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਹੈ। ਇਸ ਤੋਂ ਬਿਨਾਂ ਜੂਨੀਅਰ ਅਕਾਊਂਟੈਂਟ ਲਈ ਬਾਰ੍ਹਵੀਂ ਪਾਸ ਤੁਹਾਡੇ ਕਮਰਸ ਨਾਲ ਹੋਣਾ ਜ਼ਰੂਰੀ ਆ। ਜੂਨੀਅਰ ਅਸਿਸਟੈਂਟ ਲਈ ਸਿਰਫ ਬਾਰ੍ਹਵੀਂ ਪਾਸ ਹੋਣਾ ਜ਼ਰੂਰੀ ਆ। ਜੂਨੀਅਰ ਟਰਾਂਸਲੇਸ਼ਨ ਆਫੀਸਰ ਲਈ ਮਾਸਟਰ ਡਿਗਰੀ ਤੁਹਾਡੀ ਹਿੰਦੀ ਤੇ ਇੰਗਲਿਸ਼ ਵਿੱਚ ਕੀਤੀ ਹੋਣੀ ਜ਼ਰੂਰੀ ਆ। ਇਸ ਤੋਂ ਬਿਨਾਂ ਅਕਾਊਂਟ ਆਫੀਸਰ ਲਈ ਵੀ ਤੁਹਾਡੀ ਬੈਚਲਰ ਡਿਗਰੀ ਕਮਰਸ ਦੀ ਫੀਲਡ ਦੇ ਵਿੱਚ ਹੋਣੀ ਜ਼ਰੂਰੀ ਆ। ਏਜ ਲਿਮਿਟ ਦੀ ਗੱਲ ਕਰ ਲਈਏ, assistant secretary, account officer maximum ਪੈਂਤੀ ਸਾਲ ਤੱਕ ਅਪਲਾਈ ਕਰ ਸਕਦੇ ਆ। Assistant professor, director post, superintendent, junior translation officer ਲਈ ਮੈਕਸਿਮਮ ਤੀਹ ਸਾਲ ਦੀ ਏਜ ਆ। ਜੂਨੀਅਰ ਅਕਾਊਂਟੈਂਟ, ਜੂਨੀਅਰ ਅਸਿਸਟੈਂਟ ਲਈ ਮੈਕਸਿਮਮ ਸਤਾਈ ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਤੁਹਾਨੂੰ ਐਸਸੀ, ਐਸਟੀ ਕਾਸਟ ਨੂੰ ਮਿਲੂਗੀ। ਸੋ ਘਰ ਬੈਠੇ ਤੁਸੀਂ ਸਾਡੇ ਕੋਲੋਂ ਰੋਜ਼ਾਨਾ ਆਉਂਦੇ ਨਵੇਂ ਨਵੇਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਨੇ ਵੀ ਰਿਕਰੂਟਮੈਂਟ ਅਪਲਾਈ ਕਰਨਾ, ਉਹ ਸਾਡੇ ਕੋਲੋਂ ਕਰਵਾ ਸਕਣ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਆ।